ਹੈਲਥ ਵਿਭਾਗ ਦੀ ਫਾਸਟ ਫੂਡ ਬਣਾਉਣ ਵਾਲਿਆਂ ਤੇ ਵੱਡੀ ਕਾਰਵਾਈ ਫਾਸਟ ਫੂਡ ਦੀ ਰੇਡੀਆਂ ਦੇ ਜਿਹੜੇ ਵੇਅਰ ਹਾਊਸ ਹੈ ਜਿੱਥੇ ਫਾਸਟ ਫੂਡ ਬਣਾਉਂਦੇ ਨੇ ਉੱਥੇ ਅਸੀਂ ਚੈਕਿੰਗ ਕੀਤੀ ਹੈ ਉਹ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਹੈ ਤੇ ਪੁਰਾਣਾ ਗਲਿਆ ਸੜਿਆ ਮਾਲ ਵੇਚਦੇ ਨੇ ਫ੍ਰਿਜ ਚ ਪਏ ਮਿਲੇ ਕਈ ਦਿਨਾਂ ਦੇ ਮਹਮਦ ਦੁਕਾਨ ਨੂੰ ਵੀ ਦੇਖਣਾ ਚਾਹੀਦਾ ਕਿੰਨਾ ਜ਼ਿਆਦਾ ਮਤਲਬ ਮੱਖੀਆਂ ਕਿੰਨੀਆਂ ਨੇ ਕਿੰਨੀ ਗੰਦਗੀ ਹੈ ਤੇ ਲੋਕਾਂ ਨੂੰ ਇੱਦਾਂ ਹੀ ਖੜਾਈ ਜਾ ਰਹੇ ਨੇ ਮੱਖੀਆਂ ਅਤੇ ਜ਼ਖਮਾਂ ਵਾਲੇ ਹੱਥਾਂ ਨਾਲ ਬਣਾਏ ਜਾ ਰਹੇ ਸੀ ਮੋਮੋਜ਼ ਮੈਂ ਤੈਨੂੰ ਬਹੁਤ ਹੀ ਅਫਸੋਸਜਨ ਗੱਲ ਕਹੂੰਗਾ ਕਿਉਂਕਿ ਅੱਜਕੱਲ ਜਿੰਨੀਆਂ ਬਿਮਾਰੀਆਂ ਫੈਲ ਰਹੀਆਂ ਤੇ ਖਾਣੇ ਤੋਂ ਫੈਲ ਰਹੀਆਂ ਨੇ ਤੁਸੀਂ ਦੇਖੋ ਕੈਂਸਰ ਕਿਸ ਤਰੀਕੇ ਬਦਲ ਰਿਹਾ ਕਿਉਂ ਬਦਲ ਰਿਹਾ ਈਸ ਬਿਊ ਟੂ ਲੈਂਕ ਆਫ ਫੂਡ ਵੀ ਅਸੀਂ ਆ ਗੰਦਾ ਖਾਣਾ ਖਾਂਦੇ ਆ ਤੇ ਬੱਚੇ ਬੜੇ ਖੁਸ਼ ਹੋ ਕੇ ਮੋਮੋਜ਼ ਖਾਂਦੇ ਨੇ ਸ਼ਹਿਰ ਚ ਰੇੜੀਆਂ ਤੇ ਵਿਕਦੇ ਟਿੱਕੀ 버ਗਰ ਮੋਮਜ਼ ਅਤੇ ਸਪ੍ਰਿੰਗ ਰੋਲ ਲੋਕ ਬੜੇ ਹੀ ਸ਼ੌਂਕ ਨਾਲ ਖਾਂਦੇ ਨੇ ਪਰ ਕਦੇ ਲੋਕਾਂ ਨੇ ਇਹਨਾਂ ਨੂੰ ਸ਼ਾਇਦ ਬਣਦੇ ਨਹੀਂ ਦੇਖਿਆ ਹੋਵੇਗਾ ਕਿ ਕਿਸ ਹਾਲਾਤ ਵਿੱਚ ਇਹ ਫਾਸਟ ਫੂਡ ਤਿਆਰ ਕੀਤਾ ਜਾਂਦਾ ਹੈ ਅਤੇ ਜੋ ਇਹ ਫਾਸਟ ਫੂਡ ਖਾਂਦੇ ਨੇ ਕੀ ਉਹ ਪੂਰੀ ਤਰ੍ਹਾਂ ਨਾਲ ਹਾਈਜੈਨਿਕ ਵੀ ਨੇ ਜਾਂ ਨਹੀਂ ਅੱਜ ਸਿਹਤ ਵਿਭਾਗ ਮਾਛੀਵੜਾ ਦੀ ਟੀਮ ਨੇ ਡਾਕਟਰ ਦਵਿੰਦਰ ਕੁਮਾਰ ਦੀ ਅਗਵਾਈ ਹੇਠ ਫਾਸਟ ਫੂਡ ਬਣਾਉਣ ਵਾਲਿਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਛਾਪੇਮਾਰੀ ਦੌਰਾਨ ਜੋ ਨਜ਼ਰ ਆਉਂਦਾ ਦੇਖਿਆ ਗਿਆ ਉਹ ਹੈਰਾਨ ਕਰ ਦੇ ਇਕਾ ਫਾਸਟ ਫੂਡ ਤਿਆਰ ਕਰਨ ਵਾਲੀ ਜਗ੍ਹਾ ਤੇ ਮੱਖੀਆਂ ਹੀ ਮੱਖੀਆਂ ਨਜ਼ਰ ਆ ਰਹੀਆਂ ਸਨ ਅਤੇ ਜ਼ਮੀਨ ਤੇ ਹੀ ਮੋਮਜ਼ ਅਤੇ ਸਪਰਿੰਗ ਰੋਲ ਬਣਾਏ ਜਾ ਰਹੇ ਸੀ ਜਿਹੜੀ ਸੌਸ ਗ੍ਰਾਹਕਾਂ ਨੂੰ ਪਰੋਸੀ ਜਾਂਦੀ ਹੈ ਉਹ ਦੇਖਣ ਵਿੱਚ ਬਹੁਤ ਹੀ ਘਟੀਆ ਕੁਆਲਿਟੀ ਦੀ ਲੱਗ ਰਹੀ ਸੀ ਕਈ ਦਿਨਾਂ ਤੋਂ ਬਣੇ ਮੋਮਜ਼ ਫ੍ਰੀਜ ਵਿੱਚ ਰੱਖੇ ਹੋਏ ਸੀ ਸਿਹਤ ਵਿਭਾਗ ਟੀਮ ਦੀ ਅਗਵਾਈ ਕਰ ਰਹੇ ਡਾਕਟਰ ਦਵਿੰਦਰ ਕੁਮਾਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਨ੍ਹਾਂ ਦੁਆਰਾ ਅੱਜ ਫਾਸਟ ਫੂਡ ਬਣਾਉਣ ਵਾਲਿਆ ਤੇ ਅਚਨਚੇਤ ਚੈਕਿੰਗ ਕੀਤੀ ਗਈ ਚੈਕਿੰਗ ਦੌਰਾਨ ਉਨ੍ਹਾਂ ਦੱਸਿਆ ਕਿ ਕੋਈ ਵੀ ਫਾਸਟ ਫੂਡ ਵਾਲਾ ਫੂਡ ਸੇਫਟੀ ਵਿਭਾਗ ਵੱਲੋਂ ਜਾਰੀ ਹਦਾਇਤਾਂ ਦੀ ਪਾਲਣਾ ਨਹੀਂ ਕਰ ਰਿਆ ਸੀ ਮੌਕੇ ਦੀਆਂ ਤਸਵੀਰਾਂ ਬਹੁਤ ਹੀ ਹੈਰਾਨੀਜੋਗ ਨੇ ਉਹਨਾਂ ਦੱਸਿਆ ਕਿ ਮੋਮੋਜ਼ ਅਤੇ ਸਪ੍ਰਿੰਗ ਰੋਲ ਜ਼ਮੀਨ ਤੇ ਬੈਠ ਕੇ ਬਣਾਏ ਜਾ ਰਹੇ ਸੀ ਜਿੱਥੇ ਮੱਖੀਆਂ ਹੀ ਮੱਖੀਆਂ ਨਜ਼ਰ ਆ ਰਹੀਆਂ ਸਨ ਸਭ ਤੋਂ ਹੈਰਾਨ ਕਰਨ ਵਾਲਾ ਮਾਮਲਾ ਇਹ ਸੀ ਕਿ ਜਿਹੜੇ ਹੱਥਾਂ ਨਾਲ ਇਹ ਫਾਸਟ ਫੂਡ ਤਿਆਰ ਕੀਤਾ ਜਾ ਰਿਹਾ ਸੀ ਉਹਨਾਂ ਵਿੱਚੋਂ ਇੱਕ ਵਿਅਕਤੀ ਦੇ ਜ਼ਖਮ ਵੀ ਸਨ ਇਸ ਤੋਂ ਇਲਾਵਾ ਫ੍ਰੀਜ ਵਿੱਚ ਕਈ ਦਿਨਾਂ ਦੇ ਤਿਆਰ ਕੀਤੇ ਮੋਮੋਜ਼ ਸਪ੍ਰਿੰਗ ਰੋਲ ਪਾਏ ਗਏ ਸਨ ਉਹਨਾਂ ਦੱਸਿਆ ਕਿ ਮੌਕੇ ਤੇ ਨਗਰ ਕੌਂਸਲ ਦੀ ਟੀਮ ਵੀ ਬੁਲਾਈ ਗਈ ਜਿਨ੍ਹਾਂ ਨੇ ਇਸ ਸਾਰੇ ਸਮਾਨ ਨੂੰ ਨਸ਼ਟ ਕੀਤਾ ਤੇ ਮੌਕੇ ਤੇ ਛਲਾਨ ਵੀ ਕਟਿਆ ਉਹਨਾਂ ਦੱਸਿਆ ਕਿ ਇਹ ਜੋ ਫਾਸਟ ਫੂਡ ਤਿਆਰ ਹੋ ਰਿਹਾ ਸੀ ਬੜੇ ਹੀ ਗੰਦੇ ਢੰਗ ਨਾਲ ਬਣਾਇਆ ਜਾ ਰਿਹਾ ਸੀ ਨਾਲ ਹੀ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਅਜਿਹੇ ਤਰੀਕੇ ਨਾਲ ਤਿਆਰ ਕੀਤਾ ਫਾਸਟ ਫੂਡ ਨਾ ਖਾਓ ਕਿਉਂਕਿ ਇਹ ਸਿੱਧੇ ਤੌਰ ਤੇ ਸਿਹਤ ਨਾਲ ਖਿਲਵਾੜ ਕਰ ਰਿਹਾ ਹੈ ਇਸ ਸਬੰਧ ਵਿੱਚ ਨਗਰ ਕੌਂਸਲ ਪ੍ਰਧਾਨ ਮੋਹਿਤ ਨੇ ਹੈਲਥ ਵਿਭਾਗ ਦੀ ਛਲਾਗਾ ਕਰਦਿਆਂ ਕਿਹਾ ਕਿ ਇਹ ਗੰਦੇ ਤਰੀਕੇ ਨਾਲ ਤਿਆਰ ਹੋ ਰਿਹਾ ਫਾਸਟ ਫੂਡ ਲੋਕਾਂ ਨੂੰ ਖਿਲਾਇਆ ਜਾ ਰਿਹਾ ਬੜੇ ਹੀ ਮੰਦ ਭੱਗ ਹੈ ਉਨ੍ਹਾਂ ਨੇ ਇਹ ਫਾਸਟ ਫੂਡ ਤਿਆਰ ਕਰਨ ਵਾਲੇ ਨੂੰ ਅਪੀਲ ਕੀਤੀ ਅਤੇ ਚੇਤਾਵਨੀ ਦਿੱਤੀ ਕਿ ਉਹ ਕੁਝ ਪੈਸਿਆਂ ਦੀ ਖਾਤਰ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕਰਨ ਤੇ ਨਗਰ ਕੌਂਸਲ ਵੱਲੋਂ ਆਉਣ ਵਾਲੇ ਦਿਨਾਂ 'ਚ ਸਿਹਤ ਵਿਭਾਗ ਨਾਲ ਮਿਲ ਕੇ ਕਾਰਵਾਈ ਕੀਤੀ ਜਾਵੇਗੀ। ਉਨ੍ਹਾਂ ਇਹ ਵੀ ਕਿਹਾ ਕਿ ਅਸੀਂ ਉਨ੍ਹਾਂ ਨੂੰ ਸਮਾਨ ਵੇਚਣ ਤੋਂ ਨਹੀਂ ਰੋਕਦੇ ਪਰ ਉਹ ਆਪਣੀ ਵਧੀਆ ਕੁਆਲਿਟੀ ਦੇ ਵਿੱਚ ਸੁਧਾਰ ਕਰਨ। ਹਾਂਜੀ ਮੈਂ ਡਾਕਟਰ ਦੇਵਿੰਦਰ ਕੁਮਾਰ ਮੈਡੀਕਲ ਆਫਸਰ ਸੀਐਚਸੀ ਮਾਚੀਵੜਾ ਤਾਂ ਚੈਕਿੰਗ ਕੀਤੀ ਜਾ ਰਹੀ ਆ ਪਾਸਪੋਰਟ ਜਿਹੜੇ ਖੁਲਾਉਂਦੇ ਨੇ ਹਾਂਜੀ ਅਸੀਂ ਫਾਸਟਪੋਰਟ ਦੀ ਰੇਡੀਆਂ ਦੇ ਜਿਹੜੇ ਵੇਅਰ ਹਾਊਸ ਹੈ ਜਿੱਥੇ ਪਾਸਪੋਰਟ ਬਣਾਉਂਦੇ ਨੇ ਉੱਥੇ ਅਸੀਂ ਚੈਕਿੰਗ ਕੀਤੀ ਹੈ ਉਹ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਹੈ ਤੇ ਪੁਰਾਣਾ ਗਲਿਆ ਸੜਿਆ ਮਾਲ ਵੇਚਦੇ ਨੇ ਜੀ ਤੇ ਕੀ ਕੀ ਤੁਹਾਨੂੰ ਮਿਲਿਆ ਜਿਹੜਾ ਹੈਗਾ ਜ਼ਿਆਦਾ ਅਸੀਂ ਜੀ ਮੋਮੋਸ ਤੇ ਆਪਣੇ ਸਪ੍ਰਿੰਗ ਰੋਲਸ ਦੇਖਿਆ ਜੋ ਕਿ ਬਿਨਾਂ ਬਰਤਨ ਬਿਨਾਂ ਸਫਾਈ ਤੋਂ ਰੱਖੇ ਹੋਏ ਪੂਰੀ ਅਨਾਈ ਜੀ ਨੇ ਜਦੋਂ ਗੱਲ ਕਰੀਏ ਮੱਖੀ ਵਗੈਰਾ ਬਹੁਤ ਦੇਖੀ ਜਾ ਰਹੀ ਹੈ ਸਫਾਈ ਦਾ ਜਮੇ ਤੈਨ ਲਿਖਿਆ ਕੀ ਐਕਸ਼ਨ ਕਰ ਲੈ ਹਾਂਜੀ ਅਸੀਂ ਨਾਲ ਦੀ ਨਾਲ ਨਗਰ ਕੌਂਸਲ ਨੂੰ ਇਨਫੋਰਮ ਕੀਤਾ ਹੈ ਉਹਨਾਂ ਨੇ ਟੀਮ ਭੇਜੀ ਹੈ ਅਸੀਂ ਚਲਾਨ ਕਰ ਰਹੇ ਹਾਂ ਜੀ ਇਹਨਾਂ ਦਾ ਇਸ ਮਾਨਵੀ ਤਕਵਾ ਰਹੇ ਜੀ ਕੀ ਕਹਿਣਾ ਤੁਹਾਨੂੰ ਜਿਹੜੇ ਮਰਛਵਾਲੇ ਵਸਦੇ ਜਾਂ ਹਾਂ ਅਸੀਂ ਹਰ ਇੱਕ ਨਾਗਰਿਕ ਨੂੰ ਇਹ ਸੂਚਨਾ ਦੇਣਾ ਚਾਹੁੰਦੇ ਹਾਂ ਕਿ फास्ट फूड बिल्कुल ना खाए जाने जो कि अपनी सेहत लिए बहुत लुकसानदेक है एक जो कंडीशन अं देख रहे हैं यह तो बीमार करने वाली ही कंडीशन है नाम तो मेरा नाम विजय सिंह है जी सैनिटेशन बड़ा हेल्पर ਤੇ ਮੌਕੇ ਤੇ ਸਾਨੂੰ ਜਿਵੇਂ ਇਹ ਸਿਹਤ ਵਿਭਾਗ ਵੱਲੋਂ ਇਨਫੋਰਮ ਕੀਤਾ ਗਿਆ ਹੈ ਤੇ ਮੌਕੇ ਤੇ ਸਾਡੀ ਸਾਰੀ ਟੀਮ ਆਈ ਹੈ ਪ੍ਰਧਾਨ ਜੀ ਵੱਲੋਂ ਸਾਨੂੰ ਜਦੋਂ ਇਹ ਮੈਸੇਜ ਲਾਇਆ ਗਿਆ ਹੈ ਔਰ ਮੌਕੇ ਤੇ ਆ ਕੇ ਹੁਣ ਦੇਖਦੇ ਆ ਕਰਕੇ ਇਹਨਾਂ ਦਾ ਗੱਲਬਾਤ ਜੋ ਵੀ ਚਲਾਨ ਦੀ ਕਾਰਵਾਈ ਉਹ ਕਰ ਰਹੇ ਆ ਤੇ ਬਾਕੀ ਜਿਹੜਾ ਸਮਾਨ ਹੈ ਅਸੀਂ ਸਾਰਾ ਚੁਗਵਾ ਦੇਈਏ ਬੜੇ ਲੰਬੇ ਸਮੇਂ ਤੋਂ ਮੰਗ ਕਰ ਰਹੀ ਸੀ ਵੀ ਇਹ ਕਿਸੇ ਜਾਂਚ ਜਾਣ ਜੁਣੀ ਗਈ ਸੀ ਜਿਹੜੇ ਕਰ ਰਹੇ ਆ ਮੌਕੇ ਤੇ ਤੇ ਇਹਨਾਂ ਕੀ ਕਹਿਣਾ ਚਾਹ ਰਹੇ ਲੋਕਾਂ ਨੂੰ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਕਿੰਨਾ ਜ਼ਿਆਦਾ ਮਦਲਮ ਮੱਖੀਆਂ ਕਿੰਨੀਆਂ ਨੇ ਕਿੰਨੀ ਗੰਦਗੀ ਹੈ ਤੇ ਲੋਕਾਂ ਨੂੰ ਇਦਾਂ ਹੀ ਖੜਾਈ ਜਾ ਰਹੇ ਨੇ ਸਖਤ ਤੋਂ ਸਖਤ ਅਸੀਂ ਕ ਇਹਦੀ ਸੜਤ ਹੋ ਸਕਦੀ ਕਿੰਨਾ ਸਾਮਾਨ ਜਬਤ ਕੀਤਾ ਗਿਆ ਤੇ ਕੀ ਕਰਨਾ ਉਸ ਸਾਮਾਨ ਦਾ ਉਸ ਸਾਮਾਨ ਨੂੰ ਅਸੀਂ ਜਾ ਕੇ ਟੋਆ ਪੱਟ ਕੇ ਇੱਕ ਜਗਾ ਨੱਪ ਦਿਆਂਗੇ ਸਾਰਾ ਡੰਪ ਦੇ ਉੱਤੇ ਤੇ ਹੁਣ ਅਸੀਂ ਜਿਹੜਾ ਇਹਨਾਂ ਨੇ ਜਿਹੜਾ ਮਾਹਰ ਕਾਫੀ ਆ ਤੁਸੀਂ ਦੇਖ ਸਕਦੇ ਹੋ ਕਾਫੀ ਪਿਆ ਹੈਗਾ ਇੱਥੇ ਹਾਂਜੀ ਤੇ ਕੀ ਕਰ ਬਣਦੀ ਇਹਦੇ ਇਹਦੇ ਮੌਕੇ ਤੇ ਹੁਣ ਚਲਾਨ ਵੀ ਕਰਾਂਗੇ ਤੇ ਬਾਕੀ ਜਿੰਨਾ ਸਾਮਾਨ ਆਸੀ ਇੱਥੇ ਚਕਵਾ ਰਹੇ ਜੀ ਸਭ ਅਵੇਰ ਕੀ ਕਰਦੇ ਲੋਕਾਂ ਲੋਕਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਖਾਣ ਤੋਂ ਪਹਿਲਾਂ ਇੱਕ ਵਾਰੀ ਦੇਖੋ ਵੀ ਜਿੱਥੇ ਬਣਦਾ ਹੈ ਇੱਕ ਵਾਰੀ ਵੀਡੀਓਟ ਵੀ ਕਰਨਾ ਚਾਹੀਦਾ ਵੀ ਕਿੰਨੀ ਗੰਦਗੀ ਦੇ ਵਿੱਚ ਬਣਾ ਰਹੇ ਨੇ ਬੈਡ ਦੇ ਥੱਲੋਂ ਸਾਮਾਨ ਨਿਕਲਦਾ ਪਿਆ ਹੈ ਜਾਂ ਉੱਥੇ ਪੈ ਰਹੇ ਨੇ ਉੱਥੇ ਸਵਾੜ ਪਾ ਰਹੇ ਨੇ ਤੇ ਸਿਹਤ ਲਈ ਕਿੰਨਾ ਜ਼ਿਆਦਾ ਹੋ ਹੈਗਾ ਜਾਂ ਤਾਂ ਸੋਚਣਾ ਚਾਹੀਦਾ ਲੋਕਾਂ ਨੂੰ ਠੀਕ ਤੁਹਾਨੂੰ ਸਭ ਕਾਰਵਾਈ ਕੀਤੀ ਗਈ ਹੈ ਮੋਮੋ ਤੇ ਜਿਹੜੇ ਸਪਿੰਗਰੋਲ ਮੋਮੋ ਠੀਕ ਹਨ ਤੁਹਾਨੂੰ ਬੜੀ ਮੈਂ ਤਾਂ ਬੜਾ ਅਫਸੋਸ ਦੇ ਨਾਲ ਇਹ ਗੱਲ ਕਹੂੰਗਾ ਕਿ ਸਾਡੇ ਬੱਚੇ ਜੋ ਕੀ ਸਾਡੇ ਨੌਜਵਾਨ ਨੇ ਅਸੀਂ ਦੇਖ ਰਿਹਾ ਕਿ ਸ਼ਾਮ ਨੂੰ ਫਾਸਟ ਫੂਡ ਵਾਲ ਜਿਸ ਤਰ੍ਹਾਂ ਅਸੀਂ ਟ੍ਰੈਂਡਿੰਗ ਹੋਏ ਹੋਏ ਆ ਤੇ ਜਿੰਮੇ ਮੈਂ ਤੁਹਾਡੇ ਮਾਧਿਅਮ ਤੋਂ ਵੀਡੀਓ ਦੇਖੀ ਆ ਤੇ ਮੇਰੀ ਮਾਨਯੋਗ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਜਿਸ ਤਰ੍ਹਾਂ ਦੱਸਿਆ ਗਿਆ ਕਿ ਮੋਮੋਸ ਭੁੰਜੇ ਰੱਖੇ ਹੋਏ ਨੇ ਕ੍ਰੇਟ ਭਰ ਕੇ ਫ੍ਰੀਜਾਂ ਚ ਰੱਖੇ ਹੋਏ ਨੇ ਔਰ ਈਵਨ ਕਿ ਮੈਨੂੰ ਇਹ ਵੀ ਪਤਾ ਲੱਗਿਆ ਕਿ ਜਦੋਂ ਇਹ ਸ਼ਾਮ ਨੂੰ ਮੋਮੋਸ ਵੇਚਦੇ ਆ ਤੇ ਗਲਵਜ਼ ਗਲਵਜ਼ ਬਿਲਕੁਲ ਨਹੀਂ ਪਾਏ ਹੁੰਦੇ ਈਮਲੀ ਦੀਆਂ ਚਟਣੀਆਂ ਬਿਲਕੁਲ ਓਪਨ ਦੇ ਵਿੱਚ ਭਰ ਕੇ ਰੱਖੀਆਂ ਮੱਖੀਆਂ ਵਿੱਚ ਪਰ ਪੈ ਰੀਆਂ ਸੀਗੀਆਂ ਮੈਂ ਤੈਨੂੰ ਬਹੁਤ ਹੀ ਅਫਸੋਸਜਨ ਗੱਲ ਕਹੂੰਗਾ ਕਿਉਂਕਿ ਅੱਜਕੱਲ ਜਿੰਨੀਆਂ ਬਿਮਾਰੀਆਂ ਫੈਲ ਰਹੀਆਂ ਤੇ ਖਾਣੇ ਤੋਂ ਫੈਲ ਰੀਆਂ ਨੇ ਤੁਸੀਂ ਦੇਖੋ ਕੈਂਸਰ ਕਿਸ ਤਰੀਕੇ ਬਦਲ ਰਿਹਾ ਕਿਉਂ ਬਦਲ ਰਿਹਾ ਇਟਸ ਡੂ ਟੂ ਲੈਂਕ ਆਫ ਫੂਡ ਜਦਿ ਅਸੀਂ ਆ ਗੰਦਾ ਖਾਣਾ ਖਾਂਦੇ ਆ ਤੇ ਬੱਚੇ ਬੜੇ ਖੁਸ਼ ਹੋ ਕੇ ਮੋਮੋਜ਼ ਖਾਂਦੇ ਨੇ ਜਾਂ ਸਪ੍ਰਿੰਗ ਰੋਲ ਖਾਂਦੇ ਨੇ ਤੇ ਮੈਂ ਤਾਂ ਬਹੁਤ ਜ਼ਿਆਦਾ ਇਸ ਗੱਲ ਨੂੰ ਸੀਰੀਅਸ ਮੈਟਰ ਲਵਾਂਗਾ ਔਰ ਬਹੁਤ ਹੀ ਜ਼ਿਆਦਾ ਮੈਨੂੰ ਇਸ ਗੱਲ ਦਾ ਦੁੱਖ ਲੱਗਿਆ ਕਿ ਅਸੀਂ ਥੋੜੇ ਜੇ ਆਪਣੇ ਪੈਸੇ ਕਮਾਣ ਦੇ ਲਾਲਚ ਵਿੱਚ ਅਸੀਂ ਸਾਡੇ ਬੱਚਿਆਂ ਨਾਲ ਬਹੁਤ बड़ा ਖਿਲਵਾੜ ਹੋ ਰਿਹਾ ਹੈ ਸੋ ਜੋ ਕਾਰਵਾਈ ਡਾਕਟਰ ਸਾਹਿਬ ਨੇ ਕੀਤੀ ਆ ਤੇ ਮੈਂ ਤਾਂ ਇਹ ਕਹੂੰਗਾ ਦੇਰ ਆਏ ਦਰਸਤ ਆਏ ਤੇ ਇਹਨਾਂ ਨੂੰ ਸਬਕ ਲੈਣਾ ਚਾਹੀਦਾ ਫੂਡ ਸਪਲਾਈ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਜਿੰਨੀਆਂ ਰੇੜੀਆਂ ਇੱਥੇ ਲੱਗਦੀਆਂ ਨੇ ਇਹ ਰੇੜੀਆਂ ਵਾਲਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਆਪਣੇ ਫਾਇਦੇ ਲਈ ਸਾਡੀਆਂ ਜ਼ਿੰਦਗੀਆਂ ਨਾਲ ਨਾ ਖੇਡੋ ਕਮ ਸੇ ਕਮ ਸਫਾਈ ਦਾ ਖਿਆਲ ਰੱਖੋ ਜਿੰਨੇ ਤੁਸੀਂ 50 ਰੁਪਏ ਜੇਗਾ 60 ਰੁਪਏ ਲੈ ਲਓ ਐਸੇ ਮੈਟਰ ਨਹੀਂ ਕਰਦੇ ਮੈਟਰ ਲੋਕਾਂ ਦੀ ਜਾਨ ਕਰਦੀ ਆ ਸੋ ਮੈਂ ਐਜ ਸ਼ਹਿਰ ਦਾ ਪ੍ਰਧਾਨ ਹੋਣਾ ਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਜੋ ਹੋਇਆ ਮੈਂ ਉਹਦੀ ਸ਼ਲਾਘਾ ਕਰਦਾ ਕਿ ਜੋ ਸਟੈਪ ਚੱਕਿਆ ਸਾਡੇ ਹੈਲਥ ਡਿਪਾਰਟਮੈਂਟ ਨੇ ਤੇ ਲੋਕਾਂ ਨੂੰ ਜਾਗਰੂਤ ਕੀਤਾ ਕਿ ਅਸੀਂ ਕੀ ਖਾ ਰਹੇ ਹਾਂ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਨਗਰ ਕੌਂਸਲ ਵੀ ਮੈਂ ਵੀ ਇਹ ਅਸੀਂ ਵੀ ਦੇਖਾਂਗੇ ਕਿ ਜੇ ਕਿਤੇ ਇਹੋ ਜਿਹਾ ਗੰਦਾ ਕੋਈ ਰੀੜੀ ਲੱਗਦੀ ਹੈ ਜਾਂ ਕੋਈ ਲੱਗਦਾ ਤੇ ਅਸੀਂ ਆਪਣੇ ਤੌਰ ਤੇ ਵੀ ਉਹਦੇ ਤੇ ਕਾਰਵਾਈ ਕਰਾਂਗੇ ਸੋ ਮੈਂ ਇੱਕ ਵਾਰ ਦੁਬਾਰਾ ਦੁਕਾਨਦਾਰਾਂ ਨੂੰ ਸਾਰੇ ਡੇੜੀ ਵਾਲਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਥੋੜੇ ਜੇ ਲਾਲਚ ਪਿੱਛੇ ਲੋਕਾਂ ਦੀ ਜ਼ਿੰਦਗੀ ਨਾਲ ਨਾ ਖੇਡੋ ਇਹ ਨਾ ਹੋਵੇ ਕਿ ਆਉਣ ਵਾਲੇ ਦਿਨਾਂ 'ਚ ਸਾਨੂੰ ਸਖਤੀ ਕਰਨੀ ਪਵੇ ਤੁਹਾਡੇ ਕੰਮ ਬੰਦ ਹੋਣ ਸੋ ਇਸ ਤੋਂ ਬੈਟਰ ਇਹ ਹੈ ਕਿ ਆਪਾਂ ਚੰਗਾ ਵੇਚੀਏ ਔਰ ਇੱਕ ਦੂਜੇ ਨੂੰ ਆਪਾਂ ਮਿਲਨ ਬਰਤਨ ਜੋਗੇ ਰਹੀਏ